ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਜਿਹੜਾ ਬੰਨ ਬੁਰਜ ਟਹਿਲਦਾਸ ਰੁੜ ਗਿਆ ਸੀਗਾ, ਸੰਗਤਾਂ ਨੇ ਬੜਾ ਉਪਰਾਲਾ ਕੀਤਾ, ਸੰਗਤਾਂ ਬੜਾ ਜੰਗੀ ਪੱਧਰ ਤੇ ਇੱਥੇ ਮਿੱਟੀ ਲੈ ਕੇ ਆਈਆਂ, ਪਰ ਰਾਤ ਦਾ ਜੋ ਲੋਕਾਂ ਦੇ ਮਨਾਂ ਦੇ ਵਿੱਚ ਸੀ ਵੀ ਉਹ ਬੰਨ ਜਿਹੜਾ ਆ ਉਹ ਸਰਕਾਰ ਨੇ ਠੇਕੇ ਦੇ ਦਿੱਤਾ ਹੈ, ਪਰ ਉਹ ਆਪਾਂ ਉਸ ਬੰਨੇ ਨਾ ਜਾਈਏ, ਆਪਾਂ ਦੇਖੀਏ ਕਿ ਜਿਹੜਾ ਸਮਾਂ ਇਸ ਟਾਈਮ ਚੱਲ ਰਿਹਾ ਹੈ, ਪਾਣੀ ਦੀ ਢਾਹ ਲੱਗ ਰਹੀ ਆ, ਉਹਨੂੰ ਰੋਕਣ ਵਾਸਤੇ ਸਾਨੂੰ ਮਿੱਟੀ ਦੇ ਥੈਲੇ ਬਹੁਤ ਜ਼ਰੂਰੀ ਹੈ ਭਰੇ ਆਉਣੇ। ਸੋ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਇੱਥੇ ਹੁੰਮ ਹੁਮਾ ਕੇ ਪਹੁੰਚੋ। ਆਪਾਂ ਠੇਕੇਦਾਰ ਦੇ ਕੰਮ ਵੱਲ ਨਾ ਵੇਖੀਏ, ਉਹਦੇ ਹਿਸਾਬ ਨਾਲ ਸਪੀਡ ਬਹੁਤ ਘੱਟ ਆ। ਆਪਣੇ ਤੌਰ ਤੇ ਜਿਹੜਾ ਕਾਰਜ ਚੱਲ ਰਿਹਾ ਉਹਨੂੰ ਜਾਰੀ ਰੱਖੀਏ। ਨਿਮਰਤਾ ਸਹਿਤ ਇਹੀ ਬੇਨਤੀ ਹੈ ਕਿ ਆਪਾਂ ਇੱਥੇ ਸਾਰੇ ਪਹੁੰਚ ਕੇ ਇਹ ਜਿਹੜੀ ਇਸ ਟਾਈਮ ਬੰਨ ਨੂੰ ਅ, ਢਾਹ ਲੱਗੀ ਹੋਈ ਆ, ਜੋ ਸਰਕਾਰੀ ਅੰਕੜਿਆਂ ਤੋਂ ਪਤਾ ਲੱਗ ਰਿਹਾ ਹੈ ਕਿ ਡੈਮ ਤੋਂ ਪਾਣੀ ਹੋਰ ਛੱਡਿਆ ਜਾ ਰਿਹਾ, ਪਿੱਛੇ ਬਰਸਾਤ ਦੀ ਚੇਤਾਵਨੀ ਦਿੱਤੀ ਗਈ ਆ, ਸੋ ਇਸ ਨੂੰ ਮੁੱਖ ਰੱਖਦੇ ਆਪਾਂ ਇਸ ਬੰਨ ਨੂੰ ਮਜ਼ਬੂਤ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।